ਅਸੀਂ ਕਈ ਵਾਰੀ ਵੇਖਿਆ ਵੀ ਆਮ ਆਮ ਤੋਰੇ ਫੇਰੇ ਤੇ ਇਹ ਆਸ਼ੇ ਜਿੰਨਾ ਤੇਲ ਖਾਂਦਾ।
ਜੀ ਜੀ। ਅੱਛਾ ਜੀ।
ਹਾਂ, ਆਮ ਤੋਰੇ ਫੇਰੇ ਤੇ ਨਾ ਸੜਕ ਤੇ ਕੋਈ ਸਮਾਨ ਲੈ ਕੇ ਆਉਣਾ, ਇਹ ਆਸ਼ੇ ਜਿੰਨੇ ਤੇਲ 'ਚ ਵੀ ਡੰਗਾ ਲਾ ਹੁੰਦਾ ਹੈ।
ਹਾਂ ਹਾਂ।
ਤੇ ਵੱਧ ਤੋਂ ਵੱਧ 8 ਲੀਟਰ 9 ਲੀਟਰ ਵੀ ਅਸੀਂ ਇਹਨੂੰ ਖਵਾਇਆ ਵਾ।
ਅੱਛਾ ਜੀ।
ਘੰਟੇ ਦਾ। ਜਨਰੇਟਰ ਤੇ ਇਹਨੂੰ ਬਹੁਤ ਚਲਾਉਂਦੇ ਰਹੇ ਅਸੀਂ।
ਠੀਕ ਹੈ।
ਹੁਣ ਤਾਂ ਜਨਰੇਟਰ ਇੰਨੇ ਨਹੀਂ ਚਲਾਉਂਦੇ ਖੇਤਾਂ 'ਚ।
ਜੀ ਜੀ।
28 ਤਵੀਆਂ ਤੇ ਵੀ ਚਲਾਉਂਦੇ ਰਹੇ ਹਾਂ। ਲੇਜ਼ਰ ਲੈਵਲ ਤੇ ਇਹਨੂੰ ਕੰਪਿਊਟਰ ਕਰਾਏ ਤੇ ਇਹਨੂੰ 3-4 ਸਾਲ ਅਸੀਂ ਬਹੁਤ ਧੁੱਕੀ ਕੱਢੀ ਇਹਦੀ।
ਅੱਛਾ ਜੀ।
ਟਾਇਰ ਘਸਾਤੇ ਸੀ ਅਸੀਂ ਇਹਦੇ ਜਮਾਂ।
ਠੀਕ ਹੈ ਜੀ।
ਲੇਜ਼ਰ ਲੈਵਲ ਤੇ ਬਾਈ ਯਕੀਨ ਨਹੀਂ ਮੰਨੋਗੇ ਤੁਸੀਂ, 6 ਲੀਟਰ ਤੋਂ ਕਦੇ ਵਧਿਆ ਨਹੀਂ ਸੀ ਘੰਟਾ।
ਬਹੁਤ ਬਹੁਤ ਥੋੜਾ ਆ।
ਹਾਂ, ਇਹ ਕਾਰਨ ਹੈ ਮੇਨ ਜਿਹੜਾ ਇਹਦੀ ਡੀਜ਼ਲ ਦੀ ਖਪਤ ਬਹੁਤ ਘੱਟ ਹੈ।
ਅੱਛਾ ਜੀ।
ਦੂਜਾ ਵੱਡਾ ਕਾਰਨ ਇਹਦਾ ਸਪੇਅਰ ਪਾਰਟ ਇੱਥੋਂ ਤੁਰੇ ਜਾਂਦੇ ਜਿੱਥੋਂ ਮਰਜ਼ੀ ਫੜ ਲਓ।
ਹਾਂ।
ਇੰਜਣ ਹੈ ਕਿਰਲੋਸਕਰ ਦਾ ਇੰਜਣ ਆ, ਸਾਡੇ ਨੇੜੇ ਬਠਿੰਡੇ ਵੱਡੇ ਡੀਲਰ ਬੈਠੇ ਆ ਕਿਰਲੋਸਕਰ ਦੇ।
ਬਿਲਕੁਲ ਬਿਲਕੁਲ।
ਜੇਬੀ ਵਾਲੇ ਸਾਡੇ ਬੜੇ ਖਾਸ ਯਾਰ ਦੋਸਤ ਨੇ ਭਾਈ ਸਾਹਿਬ, ਜੇਬੀ ਆਟੋਮੋਬਾਈਲ ਵਾਲੇ।
ਜੀ ਜੀ ਜੀ।
ਤੁਰੇ ਜਾਂਦੇ ਉਹਨਾਂ ਨੂੰ ਫੋਨ ਤੇ ਕਹਿੰਦੇ ਆ ਕੱਢ ਕੇ ਰੱਖੋ ਜੀ ਸਮਾਨ।
ਅੱਛਾ ਜੀ।
ਹਾਜ਼ਰ ਆ ਉਹਨਾਂ ਕੋਲੇ। ਕੋਈ ਇਹਦਾ ਫਿਲਟਰ ਚਾਹੀਦਾ ਆਪਾਂ ਨੂੰ, ਸਰਵਿਸ ਕਰਨੀ ਹੈ, ਕੋਈ ਇੰਜਣ ਦਾ ਸਮਾਨ।
ਜੀ ਜੀ।
ਵੈਸੇ ਤਾਂ ਇੰਜਨ ਹੀ ਟਰਬਲ ਫ੍ਰੀ ਹੈ।
ਠੀਕ ਹੈ।
ਔਰ ਇਹਦੀ ਇੱਕ ਹੋਰ ਖੂਬੀ ਇੰਜਨ ਦੀ, ਤੁਸੀਂ ਮਈ ਜੂਨ ਦੇ ਮਹੀਨੇ 'ਚ ਜਦੋਂ ਤਿੱਖੜ ਦੁਪਹਿਰਾ ਹੁੰਦਾ ਹੈ, ਤੁਸੀਂ ਇਹਨੂੰ ਵਾਹੁਣ ਲੱਗ ਜਾਓ।
ਜੀ। ਅੱਛਾ ਜੀ।
ਠੀਕ ਹੈ ਜੀ, ਇਹਦੇ ਮੁਤਾਬਕ ਜਿੰਨੀ ਦੀ ਕਪੈਸਿਟੀ ਮੁਤਾਬਕ ਇਹਦੇ ਮਗਰ ਸੰਦ ਪਾ ਲਓ ਤੁਸੀਂ, ਇਹਦੀ ਸੂਈ 80 ਤੋਂ ਗਾਂਹ ਤੋਂ ਟਪਾ ਕੇ ਵਿਖਾਓ, ਗਰਮ ਹੀ ਨਹੀਂ ਹੁੰਦਾ।
ਗਰਮੀ ਨਹੀਂ ਹੁੰਦਾ।
ਹਾਂ,
ਕਿਉਂਕਿ ਇਹਨੇ ਲੋਡ ਹੀ ਨਹੀਂ ਲੈਣਾ।
ਹਾਂਜੀ, ਨਹੀਂ ਕੋਈ ਇੰਜਣ ਦੀ ਬਣਤਰ ਹੀ ਇਸ ਤਰ੍ਹਾਂ।
ਹਾਂ, ਬਣਤਰ ਇਸ ਤਰ੍ਹਾਂ ਦੀ।
ਬਾਕੀ ਚ ਕੂਲਰ ਦਿੱਤਾ, ਦੇਖੋ ਆਇਲ ਕੂਲਰ ਪਾਸੇ ਨਾ ਵੱਖੀ 'ਚ, ਇਹ ਕਿਰਲੋਸਕਰ ਵਾਲੇ ਬੜੇ ਪਹਿਲਾਂ ਤੋਂ ਦੇ ਰਹੇ ਆ।
ਹਾਂ। ਹਾਂਜੀ।
ਸਵਰਾਜ 855 ਦੇ ਵਿੱਚ ਇੱਕੋ ਇੱਕ ਟਰੈਕਟਰ ਸਵਰਾਜ 855 ਪਹਿਲੀਆਂ ਚ ਆ ਗਿਆ ਸੀ 1990-91 ਜਦੋਂ ਆਇਆ, ਉਹਦੇ ਚ ਆਇਲ ਕੂਲਰ ਦਿੱਤਾ ਕੰਪਨੀ ਨੇ ਇਸ ਤਰ੍ਹਾਂ ਬਾਡੀ ਚੋਂ।
ਜੀ ਜੀ। ਅੱਛਾ ਜੀ।
ਹੋਰ ਕੰਪਨੀ ਵਾਲੇ ਦਿੰਦੇ ਆਇਲ ਕੂਲਰ ਫਿਲਟਰਾਂ 'ਚ ਲਾ ਕੇ ਨਿੱਕੇ ਨਿੱਕੇ ਜਿਹੇ, ਉਹ ਇਹਦੇ 'ਚ ਪਾਣੀ ਲਿਆਉਂਦੇ ਆ ਉਹ ਫਿਲਟਰ 'ਚ ਆਮ, ਇਹਦੇ ਬਾਡੀ 'ਚੋਂ ਐ ਲੱਗਿਆ ਹੋਇਆ ਆਇਲ ਕੂਲਰ।
ਜੀ ਜੀ। ਜੀ ਜੀ। ਠੀਕ ਹੈ।
ਇਹ ਕਿਰਲੋਸਕਰ ਦੀ ਇੱਕ ਖੂਬੀ ਹੈ।
ਠੀਕ ਹੈ, ਠੀਕ ਹੈ।
ਇਹਦਾ ਮੁਗਲ ਠੰਡਾ ਹੋਈ ਜਾਂਦਾ ਇੰਜਣ, ਕੱਲੀ ਉਤਲੀ ਗਰਮੈਸ਼ ਨਾਲ ਨਹੀਂ ਗਰਮ ਹੁੰਦਾ, ਮੁਗਲ ਵੀ ਇੰਜਣ ਨੂੰ ਬਹੁਤ ਗਰਮ ਕਰਦਾ।
ਹਾਂ ਬਿਲਕੁਲ।
ਮੁਗਲ ਦਾ ਟੈਂਪਰੇਚਰ 200 ਡਿਗਰੀ ਦੇ ਆਸ-ਪਾਸ ਹੋ ਜਾਂਦਾ।
ਨਹੀਂ ਵੇਖੋ ਜੀ, ਕਿਉਂਕਿ ਉਹ ਕਿੰਨਾ ਕੁਛ ਉਹਦੇ ਸਿਰ ਤੇ ਘੁੰਮਣ ਡਿਆ, ਉਹਦੇ ਵਿੱਚ ਘੁੰਮਣ ਡਿਆ, ਹਨਾ, ਤੇ ਉਹਦੇ
ਘੁੰਮਣ ਡਿਆ। ਹਾਂਜੀ ਹਾਂਜੀ। ਤਾਂ ਇਹ ਜਿਹੜੇ ਕਾਰਨ ਸੀ। ਫਿਰ ਇਹਦੀ ਲੰਬਾਈ ਬਾਈ ਜੀ ਵੱਧ ਹੈ, ਟਰਾਲੀ ਤੇ ਅੱਗੋਂ ਚੱਕਿਆ ਨਹੀਂ ਜਾਂਦਾ।
ਇਹਦੇ ਟਰਾਲੀ ਜਿੰਨੀਆਂ ਪਹਿਲਾਂ ਟਰਾਲੀਆਂ ਹੁੰਦੀਆਂ, ਹੁਣ ਤੇ ਚਲੋ ਟਰਾਲੀਆਂ ਵੱਡੀਆਂ ਬਣਾਉਣ ਲੱਗ ਪਏ, ਤੇ ਟਰਾਲੀ ਜਿੱਡਾ ਤੇ ਆਪ ਹੀ ਆ।
ਹਾਂਜੀ, ਵੱਡੀਆਂ ਹੋ ਗਈਆਂ। ਹਾਂਜੀ ਹਾਂਜੀ ਹਾਂਜੀ।